ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਵਧਦਾ। ਤਣਾਅ ਵਧਣ ਦਾ ਅਸਲ ਕਾਰਨ ਇਹ ਹੈ ਕਿ 22 ਅਪ੍ਰੈਲ 2025 ਨੂੰ ਜਿਹੜਾ ਜੰਮੂ ਕਸ਼ਮੀਰ ਦੇ ਜਿਹੜਾ ਅਨੰਤਨਾਗ ਜ਼ਿਲ੍ਹੇ ਦੇ ਪਹਿਲਗਾਮ ਘਾਟੀ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੁੰਦਾ, ਜਿਸ ਦੇ ਵਿੱਚ ਕਿ ਧਰਮ ਪੁੱਛ ਕੇ ਉਹਨਾਂ ਦਾ ਜਿਹੜਾ ਸਿੱਧੇ ਤੌਰ ਤੇ ਜਿਹੜਾ ਟਾਰਗੇਟ ਕਰ ਕਰਕੇ ਕੁਝ ਆਮ ਲੋਕਾਂ ਨੂੰ, ਸੈਲਾਨੀਆਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਪਰ ਇਹ ਸਭ ਦੇ ਵਿਚਾਲੇ ਜਦੋਂ ਉਸ ਤੋਂ ਬਾਅਦ ਫਿਰ ਤਣਾਅ ਦਾ ਮਾਹੌਲ ਬਣਦਾ, ਉਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਸਮਝੌਤਾ ਵੀ ਕਰਾ ਦਿੱਤਾ ਜਾਂਦਾ। ਪਰ ਇਹ ਸਭ ਦੇ ਵਿਚਾਲੇ ਅੱਜ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਪਹਿਲਗਾਮ ਦੇ ਅੱਤਵਾਦ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਦੀ ਜਿਹੜੇ ਇਹ ਅਪੀਲ ਕਰ ਰਹੇ ਸੀ ਕਿ ਉਹਨਾਂ ਨੂੰ ਜਿਹੜਾ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਲੋਕ ਇਹ ਕਹਿ ਰਹੇ ਸੀ ਕਿ ਉਹ ਆਮ ਸੈਲਾਨੀ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਉਹ ਘੁੰਮਣ ਗਏ ਸੀ ਤੇ ਉਹਨਾਂ ਦੇ ਉੱਪਰ ਅੱਤਵਾਦੀਆਂ ਦੁਆਰਾ ਹੱਲਾ ਬੋਲ ਦਿੱਤਾ ਜਾਂਦਾ, ਉਹਨਾਂ ਨੂੰ ਜਿਹੜਾ ਅਟੈਕ ਕਰਕੇ ਧਰਮ ਪੁੱਛ-ਪੁੱਛ ਕੇ ਸਪੈਸ਼ਲ ਟਾਰਗੇਟ ਕਰਕੇ ਮਾਰਿਆ ਜਾਂਦਾ ਤੇ ਸਿੱਧਾ ਉਹਨਾਂ ਨੂੰ ਜਿਹੜਾ ਸ਼ਹੀਦ ਦਾ ਦਰਜਾ ਕਰਾਰ ਦਿੱਤਾ ਜਾਵੇ। ਪਰ ਇਸ ਤੋਂ ਬਾਅਦ ਜਿਹੜਾ ਜੰਮੂ ਕਸ਼ਮੀਰ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਮਹਿਬੂਬਾ ਮੁਫਤੀ, ਉਹਨਾਂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਸੀ। ਪਰ ਅੱਜ ਹਾਈ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਸੁਣਾ ਦਿੱਤਾ ਗਿਆ, ਜਿਹੜੀ ਇਹ ਪਟੀਸ਼ਨ ਪਾਈ ਗਈ ਸੀ ਕਿ ਜਿਹੜਾ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਉਹ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ। ਯਾਨੀ ਕਿ ਹੁਣ ਪਹਿਲਗਾਮ ਅੱਤਵਾਦ ਹਮਲੇ ਦੇ ਵਿੱਚ ਮ੍ਰਿਤਕ ਲੋਕਾਂ ਨੂੰ, ਮਾਰੇ ਗਏ ਲੋਕਾਂ ਨੂੰ ਸ਼ਹੀਦ ਦਾ ਦਰਜਾ ਫਿਲਹਾਲ ਨਹੀਂ ਮਿਲੇਗਾ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਜਿਹੜੀ ਪਟੀਸ਼ਨ ਹਾਈ ਕੋਰਟ ਦੇ ਵੱਲੋਂ ਰੱਦ ਕੀਤੀ ਗਈ ਹੈ, ਤਾਂ ਕੋਈ ਇਹ ਵੀ ਹੋ ਸਕਦਾ ਕਿ ਉਹ ਲੋਕ ਨੇ ਜਿਨ੍ਹਾਂ ਨੇ ਪਟੀਸ਼ਨ ਪਾਈ ਸੀ ਕਿ ਕਿਸੇ ਉੱਪਰਲੀ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਜਾਂ ਕਿਸੇ ਹੋਰ ਕੋਰਟ, ਜੋ ਵੀ ਜਿਹੜਾ ਕਾਨੂੰਨ ਦਾ ਪ੍ਰੋਸੈਸ ਆ ਉਸ ਅਨੁਸਾਰ ਜਿਹੜੀ ਆਪਣੀ ਪਟੀਸ਼ਨ ਆ ਉਹ ਦਾਖਲ ਕਰ ਸਕਦੇ ਨੇ। ਪਰ ਫਿਲਹਾਲ ਜਿਹੜਾ ਪਹਿਲਗਾਮ ਦੇ ਅੱਤਵਾਦ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਜਿਹੜਾ ਸ਼ਹੀਦ ਦਾ ਦਰਜਾ ਨਹੀਂ ਮਿਲੇਗਾ, ਕਿਉਂਕਿ ਹਾਈ ਕੋਰਟ ਦੇ ਵੱਲੋਂ ਜਿਹੜੀ ਪਟੀਸ਼ਨ ਸੀ ਰੱਦ ਕਰ ਦਿੱਤੀ ਗਈ ਸੀ। ਲੋਕਾਂ ਦੇ ਵੱਲੋਂ ਜਿਹੜਾ ਇਹ ਪਟੀਸ਼ਨ ਪਾਈ ਗਈ ਸੀ ਕਿ ਜਿਸ ਤਰੀਕੇ ਆਮ ਲੋਕਾਂ ਦੇ ਉੱਪਰ ਅੱਤਵਾਦੀਆਂ ਦੁਆਰਾ ਹਮਲਾ ਕੀਤਾ ਜਾਂਦਾ ਤੇ ਉਹਨਾਂ ਨੂੰ ਜਿਹੜਾ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਸ਼ਹੀਦ ਕਰਾਰ ਦਿੱਤਾ ਜਾਵੇ, ਪਰ ਹਾਈ ਕੋਰਟ ਦੇ ਵੱਲੋਂ ਇਹ ਪਟੀਸ਼ਨ ਰੱਦ ਕਰ ਦਿੱਤੀ ਗਿਆ। ਦਰਅਸਲ 22 ਅਪ੍ਰੈਲ ਨੂੰ ਸ਼ਾਮ ਤਕਰੀਬਨ 3 ਕੁ ਵਜੇ ਦਾ ਸਮਾਂ ਹੁੰਦਾ ਜਦੋਂ ਪਹਿਲਗਾਮ ਘਾਟੀ ਦੇ ਵਿੱਚ, ਪਹਿਲਗਾਮ ਉਹ ਘਾਟੀ ਹੈ ਜਿਹਨੂੰ ਦੁਨੀਆ ਦੀ ਸੁੰਦਰ ਘਾਟੀਆਂ ਦੇ ਵਿੱਚ ਗਿਣਿਆ ਜਾਂਦਾ ਤੇ ਉੱਥੇ ਜਿਹੜਾ ਹਰ ਸਾਲ ਹਜ਼ਾਰਾਂ ਲੋਕ ਨਹੀਂ ਬਲਕਿ ਲੱਖਾਂ ਲੋਕ ਘੁੰਮਣ ਜਾਂਦੇ ਨੇ। ਤਾਂ ਉਸ ਵਕਤ ਵੀ ਜਿਹੜਾ ਉਸ ਘਾਟੀ ਦੇ ਵਿੱਚ ਅਨੇਕਾਂ ਲੋਕ ਘੁੰਮਣ ਗਏ ਹੋਏ ਸੀ, ਤਾਂ ਉਸ ਵਕਤ ਅਚਾਨਕ ਕੁਝ ਅੱਤਵਾਦੀ ਦਾਖਲ ਹੁੰਦੇ ਨੇ। ਤਕਰੀਬਨ ਜਿੰਨਾ ਕੁ ਸਕੈਚ ਤਿਆਰ ਹੋਏ ਸੀ ਕਿ ਚਾਰ ਕੁ ਅੱਤਵਾਦੀ ਦਾਖਲ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਇਹ ਸਾਰਾ ਇਹ ਘਟਨਾਕ੍ਰਮ ਕੀਤਾ ਜਾਂਦਾ, ਆਮ ਲੋਕਾਂ ਨੂੰ ਜਿਹੜਾ ਨਿਸ਼ਾਨੇ ਦੇ ਉੱਪਰ ਲਿਆ ਜਾਂਦਾ। ਉਸ ਵਕਤ ਤੋਂ ਜਿਹੜਾ ਵੱਡੇ ਸਵਾਲ ਉਸ ਵਕਤ ਕੁਝ ਇਹ ਵੀ ਉੱਠਦੇ ਨੇ ਕਿ ਮੌਕੇ ਤੇ ਉੱਥੇ ਸੁਰੱਖਿਆ ਕਿਉਂ ਨਹੀਂ ਸੀ। ਹਾਲਾਂਕਿ ਫਿਰ ਜਦੋਂ ਹਮਲਾ ਹੋ ਜਾਂਦਾ, ਘੰਟੇ ਡੇਢ ਦੇ ਵਿੱਚ ਪੂਰੇ ਸੁਰੱਖਿਆ ਦੇ ਜਿਹੜੀ ਤਾਇਨਾਤ ਕਰ ਦਿੱਤੀ ਜਾਂਦੀ ਹੈ। ਜ਼ਖਮੀ ਲੋਕਾਂ ਨੂੰ ਜਿਹੜਾ ਉੱਥੇ ਜੰਮੂ ਕਸ਼ਮੀਰ ਦੇ ਜਾਂ ਫਿਰ ਹੋਰ ਸ਼੍ਰੀਨਗਰ ਜਿੰਨੇ ਵੀ ਜਿੱਥੋਂ ਤੱਕ ਵੱਧ ਤੋਂ ਵੱਧ ਹੋ ਸਕੇ ਹਸਪਤਾਲਾਂ ਦੇ ਵਿੱਚ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਜਾਂਦਾ। ਪਰ ਜਿੰਨੀ ਕੁ ਖਬਰ ਆਈ ਸੀ ਕਿ 26 27 ਲੋਕਾਂ ਦੀ ਜਿਹੜੀ ਉੱਥੇ ਮੌਤ ਹੋ ਗਈ ਸੀ, ਪਰ ਇਸ ਸਭ ਦੇ ਵਿਚਾਲੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਇਹ ਮਾਹੌਲ ਵੀ ਬਣਦਾ। ਉਧਰਲੇ ਪਾਸੇ ਡਰੋਨ ਹਮਲੇ, ਮਿਜ਼ਾਈਲਾਂ ਦਾਗਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਇਧਰਲੇ ਪਾਸੇ ਜਿਹੜਾ ਭਾਰਤ ਦੀ ਜਿਹੜੀ ਆਰਮੀ ਆ, ਫੌਜ ਦੇ ਵੱਲੋਂ ਸਾਰੀਆਂ ਜਿਹੜੀਆਂ ਨਾਕਾਮ ਕਰ ਦਿੱਤੀਆਂ ਜਾਂਦੀਆਂ ਨੇ ਪਾਕਿਸਤਾਨ ਦੀਆਂ ਕੋਸ਼ਿਸ਼ਾਂ। ਪਰ ਜਦੋਂ ਸਮਝੌਤਾ ਹੋ ਜਾਂਦਾ ਤਾਂ ਫਿਰ ਇਹ ਮੰਗ ਉੱਠਦੀ ਹੈ ਕਿ ਜਿਹੜਾ ਪਹਿਲਗਾਮ ਹਮਲੇ ਦੇ ਵਿੱਚ ਆਮ ਲੋਕ ਮਾਰੇ ਗਏ ਨੇ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਜਿਹੜੇ ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਨੇ ਮਹਿਬੂਬਾ ਮੁਫਤੀ, ਉਹਨਾਂ ਦੇ ਵੱਲੋਂ ਵੀ ਜਿਹੜੀ ਇਹ ਮੰਗ ਆ ਉਹ ਕੀਤੀ ਜਾਂਦੀ ਆ, ਪਰ ਹਾਈ ਕੋਰਟ ਦੇ ਵੱਲੋਂ ਇਹ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ।